ਹੈਲੋ ਜੀ, ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ ਸੰਦਲਾ ਪਰੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਦੱਖਣ ਦੇ ਦੇਸ਼ ਦੇ ਸੰਘਣੇ ਜੰਗਲਾਂ ਵਿੱਚ, ਜਿੱਥੇ ਭਾਰੀ ਗਿਣਤੀ ਵਿੱਚ ਚੰਦਨ ਦੇ ਰੁੱਖ ਸਨ, ਇਹ ਸੰਦਲਾ ਪਰੀ ਰਹਿੰਦੀ ਸੀ। ਉਸ ਦਾ ਘਰ ਵੀ ਇੱਕ ਚੰਦਨ ਦਾ ਰੁੱਖ ਸੀ। ਸੰਦਲਾ ਜਿੱਥੇ ਵੀ ਖੜ੍ਹੀ ਹੋ ਜਾਂਦੀ ਸੀ, ਉਹ ਆਲਾ-ਦੁਆਲਾ ਮਹਿਕਣ ਲੱਗ ਜਾਂਦਾ ਸੀ। ਉਹ ਡਰਦੀ ਜੰਗਲ ਤੋਂ ਬਾਹਰ ਨਹੀਂ ਆਉਂਦੀ ਸੀ, ਕਿਉਂਕਿ ਉਹ ਡਰਦੀ ਸੀ ਉਹਦੀ ਮਾਂ ਵਾਂਗ ਕੋਈ ਜ਼ਾਲਮ ਉਸ ਨੂੰ ਦੂਰ ਦੁਹਾੜੇ ਨਾ ਲੈ ਜਾਵੇ। ਸੰਦਲਾ ਦੀ ਮਾਂ ਦੀ ਕੋਈ ਉੱਗ-ਸੁੱਗ ਨਹੀਂ ਸੀ ਨਿਕਲੀ। ਸੰਦਲਾ ਪਰੀ ਸੁੰਦਰਤਾ ਤੇ ਮਹਿਕ ਦਾ ਸੁਮੇਲ ਸੀ। ਚਾਰੇ ਪਾਸੇ ਉਹਦੀ ਪ੍ਰਸਿੱਧੀ ਫੈਲ ਗਈ ਸੀ। ਅਨੇਕਾਂ ਸਾਹਿਬਜ਼ਾਦਿਆਂ ਨੇ ਸੰਦਲਾ ਨੂੰ ਲੱਭਣ ਲਈ ਵਾਹ ਲਾਈ, ਪਰ ਕੋਈ ਵੀ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋ ਸਕਿਆ। ਸਿਆਲਕੋਟ ਨਗਰ ਵਿੱਚ ਇੱਕ ਸਾਹਿਬਜ਼ਾਦਾ ਰਹਿੰਦਾ ਸੀ, ਜਿਸ ਨੂੰ ਰਾਜੇ ਸਲਵਾਨ ਦੀ ਕੁੱਲ ਵਿੱਚੋਂ ਮੰਨਿਆ ਜਾਂਦਾ ਸੀ। ਸਾਹਿਬਜ਼ਾਦੇ ਦਾ ਨਾਂ ਭੰਵਰਾ ਸੀ। ਭੰਵਰੇ ਦੇ ਛੇ ਭਾਈ ਸਨ, ਜਿਨ੍ਹਾਂ ਦੀ ਘਰ-ਗ੍ਰਹਿਸਤੀ ਬਸ ਚੁੱਕੀ ਸੀ। ਭੰਵਰੇ ਲਈ ਬਹੁਤ ਸਾਰੇ ਰਿਸ਼ਤੇ ਆਉਂਦੇ ਸਨ, ਪਰ ਭੰਵਰੇ ਨੂੰ ਕੋਈ ਵੀ ਲੜਕੀ ਪਸੰਦ ਨਹੀਂ ਆਉਂਦੀ ਸੀ। ਅਗਲਾ ਪਾਰਟ ਦੇਖਣ ਲਈ ਸਬਸਕ੍ਰਾਈਬ ਕਰੋ ਜੀ।